ਅੱਜ ਮਾਲਵੇ ਦੇ ਪਿੰਡ, ਮੋਗੇ ਦੇ ਪਿੰਡ ਵਿੱਚ ਆਏ ਆਂ। ਦੱਸ ਦਈਏ ਕਿ ਮੋਗੇ ਏਰੀਏ ਦੇ ਪਿੰਡਾਂ ਦੇ ਵਿੱਚ ਆ ਕੇ ਇੱਕ ਚੀਜ਼ ਵੇਖਣ ਨੂੰ ਮਿਲੀ ਆ। ਆਹ ਤੁਸੀਂ ਖੰਭਿਆਂ ਉੱਤੇ ਲਟਕਦੇ ਡੱਬੇ ਵੇਖ ਰਹੇ ਹੋ। ਇਹ ਕੀ ਹੈ ਕਿ ਮਾਲਵੇ ਦੇ ਲੋਕ ਪੰਛੀਆਂ ਨੂੰ ਬਹੁਤ ਪਿਆਰ ਕਰਦੇ ਆ, ਪੰਛੀਆਂ ਵਾਸਤੇ ਡੱਬੇ ਟੰਗਦੇ ਆ ਔਰ ਅੱਜ ਤਸਵੀਰਾਂ ਵੇਖਣ ਨੂੰ ਮਿਲ ਗਈਆਂ ਔਰ ਦਿਲ ਕਰਿਆ ਕਿ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਦੱਸ ਦਈਏ ਕਿ ਮੋਗੇ ਏਰੀਏ ਦੀਆਂ ਅਕਸਰ ਹੀ ਵੀਡੀਓ ਵਾਇਰਲ ਕਰਦੇ ਆ ਨੌਜਵਾਨ, ਉਹ ਸੋਸ਼ਲ ਮੀਡੀਆ ਉੱਤੇ ਅਕਸਰ ਹੀ ਵੀਡੀਓ ਸ਼ੇਅਰ ਕਰਦੇ ਰਹਿੰਦੇ ਆ ਕਿ ਸਾਡੇ ਏਰੀਏ ਵਿੱਚ ਪੰਛੀਆਂ ਵਾਸਤੇ ਸਰਕਾਰੀ ਬਿਜਲੀ ਦੇ ਖੰਭੇ ਜਾਂ ਰੁੱਖਾਂ ਦੇ ਉੱਤੇ ਆ ਤੁਸੀਂ ਪੰਛੀਆਂ ਵਾਸਤੇ ਡੱਬੇ ਲਗਾ ਕੇ ਵੇਖੇ ਹੋਣਗੇ, ਕਿਉਂਕਿ ਹੁਣ ਤਾਂ ਰੁੱਖ ਪੁਰਾਣੇ ਸੁੱਕ ਗਏ ਨੇ, ਟਾਹਣੇ ਰਹਿ ਗਏ ਨੇ, ਪੱਤੇ ਨਹੀਂ, ਛਾਂ ਨਹੀਂ ਔਰ ਪੰਛੀਆਂ ਵਾਸਤੇ ਗੁਜ਼ਾਰਾ ਮੁਸ਼ਕਿਲ ਹੋ ਗਿਆ। ਹੁਣ ਦੱਸ ਦਈਏ ਕਿ ਜਦੋਂ ਅਸੀਂ ਮਾਲਵੇ ਦੇ ਪਿੰਡਾਂ ਵਿੱਚ ਗਏ ਆਂ ਤਾਂ ਬਹੁਤ ਸਾਰੇ ਪਿੰਡਾਂ ਦੀਆਂ ਤਸਵੀਰਾਂ ਜਿਹੜੀਆਂ ਕਵਰ ਕਰਨ ਦਾ ਮੌਕਾ ਮਿਲਿਆ, ਬਹੁਤ ਸਾਰੀਆਂ ਤਸਵੀਰਾਂ ਅਸੀਂ ਕਵਰ ਕੀਤੀਆਂ। ਆਹ ਦੱਸ ਦਈਏ ਤਸਵੀਰਾਂ ਤੁਹਾਨੂੰ, ਆਹ ਤਸਵੀਰਾਂ ਮਾਲਵੇ ਏਰੀਏ ਦੇ ਪਿੰਡਾਂ ਦੀਆਂ ਨੇ ਔਰ ਬਹੁਤ ਸਾਰੇ ਪਿੰਡ ਜਿਹੜੇ ਆ ਉਹ ਬਿਲਕੁਲ ਇਸ ਤਰ੍ਹਾਂ ਨੇ, ਵੱਡੇ ਵੱਡੇ ਚੌਂਕ ਨੇ, ਖੁੱਲ੍ਹੇ ਖੁੱਲ੍ਹੇ ਚੌਂਕ ਨੇ, ਬੋਰਡ ਲੱਗੇ ਹੋਏ ਨੇ, ਹਰ ਪਿੰਡ ਦਾ ਬੋਰਡ ਬਣਿਆ ਹੋਇਆ ਔਰ ਰਸਤੇ ਬਿਲਕੁਲ ਸਾਫ਼, ਸੜਕਾਂ ਜ਼ਿਆਦਾਤਰ ਟੁੱਟੀਆਂ ਨਹੀਂ, ਟੁੱਟੀਆਂ ਸੜਕਾਂ ਬਿਲਕੁਲ ਪੱਕੀਆਂ ਨੇ, ਸਾਫ਼ ਸੜਕਾਂ ਨੇ। ਔਰ ਜੇ ਸਪੀਡ ਦੀ ਗੱਲ ਕਰਦੇ ਹੋ ਤਾਂ ਆਵਾਜਾਈ ਇਸ ਏਰੀਏ ਵਿੱਚ ਬਹੁਤ ਘੱਟ ਹੈ, ਕਿਉਂਕਿ ਜ਼ਿਆਦਾਤਰ ਲੋਕ ਦੱਸਦੇ ਆ ਕਿ NRI। ਫਿਰ ਤੁਹਾਨੂੰ ਬੂਟਿਆਂ ਉੱਤੇ ਔਰ ਖੰਭਿਆਂ ਤੇ ਲੱਗੇ ਆ ਬਕਸੇ ਦੱਸ ਦਈਏ, ਇਹ ਪੰਛੀਆਂ ਵਾਸਤੇ ਆ। ਔਰ ਕੋਲ ਕਿੱਕਰਾਂ ਜਿਹੜੀਆਂ ਸੁੱਕੀਆਂ ਕਿੱਕਰਾਂ ਨੇ, ਸੁੱਕੇ ਸਫੈਦੇ ਨੇ, ਬਹੁਤ ਸਾਰੇ ਰੁੱਖ ਇਹੋ ਜਿਹੇ ਨੇ ਜਿਨ੍ਹਾਂ ਬਾਰੇ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਉੱਤੇ ਪੰਛੀ ਗੁਜ਼ਾਰਾ ਕਰਦੇ ਹੋਣਗੇ, ਲੇਕਿਨ ਪੰਛੀਆਂ ਵਾਸਤੇ ਹੁਣ ਖੰਭਿਆਂ ਉੱਤੇ ਇੱਧਰ ਦੇ ਨੌਜਵਾਨਾਂ ਨੇ, ਮਾਲਵੇ ਏਰੀਏ ਦੇ ਨੌਜਵਾਨਾਂ ਨੇ ਬਕਸੇ ਲਗਾ ਰੱਖੇ ਆ ਕਿ ਕੋਈ ਵੀ ਪੰਛੀ ਛਾਂ ਆਨੰਦ ਮਾਣਨਾ ਚਾਹੇ, ਕੋਈ ਵੀ ਪੰਛੀ ਆਪਣਾ ਗੁਜ਼ਾਰਾ ਕਰਨਾ ਚਾਹੇ, ਘਰ ਬਣਾਉਣਾ ਚਾਹੇ ਤਾਂ ਇਸ ਬਕਸੇ ਵਿੱਚ ਬਣਾ ਸਕਦਾ ਹੈ। ਔਰ ਬਹੁਤ ਸਾਰੀਆਂ ਤਸਵੀਰਾਂ ਪਹਿਲਾਂ ਵੀ ਸ਼ੇਅਰ ਹੁੰਦੀਆਂ ਵੇਖੀਆਂ, ਹੁਣ ਫੇਰ ਦੁਬਾਰਾ ਅਸੀਂ ਦੱਸ ਦਈਏ ਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ ਔਰ ਮਾਲਵੇ ਦੇ ਪਿੰਡਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਮਾਲਵੇ ਦੇ ਪਿੰਡ ਬਹੁਤ ਸੋਹਣੇ, ਖੁੱਲ੍ਹੇ ਖੁੱਲ੍ਹੇ ਚੌਂਕ, ਗਲੀਆਂ ਸਾਫ਼, ਸੜਕਾਂ ਸਾਫ਼ ਔਰ ਆਵਾਜਾਈ ਬਹੁਤ ਘੱਟ। ਲੋਕ ਜ਼ਿਆਦਾਤਰ ਬਾਹਰ ਚਲੇ ਗਏ, NRI ਚੰਗੇ ਦੇਸ਼ਾਂ ਵਿੱਚ ਚਲੇ ਗਏ ਔਰ ਜਿਸ ਕਰਕੇ ਆਹ ਤਸਵੀਰਾਂ ਕਈ ਵਾਰ ਸ਼ੇਅਰ ਕਰਨ ਨੂੰ ਦਿਲ ਕਰਦਾ ਹੈ ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਵਰ ਕੀਤੀਆਂ ਤਾਂ ਹੁਣ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ। ਆਹ ਤਸਵੀਰਾਂ ਵੇਖੋ ਤੁਸੀਂ ਕਿ ਜਦੋਂ ਅਸੀਂ ਮਾਲਵੇ ਦੇ ਪਿੰਡ ਮਨਾਵਾਂ ਵਿੱਚ ਪਹੁੰਚੇ ਤੇ ਮਨਾਵਾਂ ਪਿੰਡ ਵਿੱਚ ਤਸਵੀਰਾਂ ਵੇਖ ਕੇ ਹੈਰਾਨ ਹੋ ਗਏ। ਬਹੁਤ ਸੋਹਣੀਆਂ ਤਸਵੀਰਾਂ ਸੀ, ਬਹੁਤ ਸੋਹਣਾ ਪਿੰਡ ਸੀ ਮਨਾਵਾਂ। ਫਿਰ ਦੱਸ ਦਈਏ ਕਿ ਅਗਲਾ ਪਿੰਡ ਦੌਲਤਪੁਰ, ਨੀਵਾਂ ਦੌਲਤਪੁਰ, ਜਿਹਨੂੰ ਕਿ ਛੋਟਾ ਦੌਲਤਪੁਰ ਤੇ ਵੱਡਾ ਦੌਲਤਪੁਰ ਕਿਹਾ ਜਾਂਦਾ, ਮੋਗੇ ਏਰੀਏ 'ਚ ਪੈਣ ਵਾਲਾ, ਕੋਟ ਈਸੇ ਖਾਂ ਦੇ ਕੋਲ।
ਔਰ ਇਸ ਪਿੰਡ ਦੇ ਵਿੱਚ ਵੀ ਸਾਨੂੰ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਮਿਲੀ। ਔਰ ਆਹ ਦੱਸ ਦਈਏ ਕਿ ਜਦੋਂ ਮਨਾਵੇ ਪਿੰਡ ਨੂੰ ਜਾਂਦੇ ਆਂ, ਆਹ ਰੁੱਖ ਜਿੰਨੇ ਵੀ ਤੁਸੀਂ ਰੁੱਖ ਵੇਖ ਰਹੇ ਹੋ, ਇਹ ਸਭ ਸੁੱਕੇ ਹੋਏ, ਸੁੱਕੀਆਂ ਟਾਹਣੀਆਂ, ਬਿਲਕੁਲ ਖਿੰਗਰ ਬਣੇ ਹੋਏ, ਜਿਸ ਦੀ ਕੋਈ ਆਕਸੀਜਨ ਦੀ ਆਸ ਨਹੀਂ ਲੱਗ ਸਕਦੀ, ਜਿਸ ਦੀ ਕੋਈ ਛਾਂ ਦੀ ਆਸ ਨਹੀਂ ਲੱਗ ਸਕਦੀ। ਸਿਰਫ ਹਨੇਰੀ ਝੱਖੜ ਵੇਲੇ ਇਹ ਡਿੱਗਦੇ ਹੋਣਗੇ ਤੇ ਬਿਜਲੀ ਦੀਆਂ ਤਾਰਾਂ ਟੁੱਟਦੀਆਂ ਹੋਣਗੀਆਂ। ਇਹ ਉਹ ਰੁੱਖ ਨੇ। ਆਹ ਤੁਸੀਂ ਵੇਖੋ, ਕਿਸੇ ਰੁੱਖ ਦੇ ਉੱਤੇ ਪੱਤੇ ਨਜ਼ਰ ਨਹੀਂ ਆਉਂਦੇ। ਸਾਰੇ ਰੁੱਖ ਬਿਲਕੁਲ ਰੱਕੜੇ ਪਏ ਨੇ, ਬਿਲਕੁਲ ਪੁਰਾਣੇ ਔਰ 100-100 ਸਾਲ ਪੁਰਾਣੇ ਰੁੱਖ ਨੇ। ਔਰ ਕਈ ਵਾਰ ਅਸੀਂ ਸਰਕਾਰਾਂ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਇਹਨਾਂ ਰੁੱਖਾਂ ਨੂੰ ਵੱਢੋ। ਜਿੱਥੇ ਵੀ ਤੁਹਾਨੂੰ 100 ਸਾਲ ਪੁਰਾਣੇ, 60 ਸਾਲ ਪੁਰਾਣੇ ਰੁੱਖ ਮਿਲਦੇ ਆ, ਇਹਨਾਂ ਨੂੰ ਵੱਢੋ ਤਾਂ ਨਵੇਂ ਆਕਸੀਜਨ ਵਾਲੇ ਰੁੱਖ ਲਗਾਓ। ਲੇਕਿਨ ਸਰਕਾਰਾਂ ਇਹਦੇ ਵੱਲ ਧਿਆਨ ਨਹੀਂ ਦੇ ਰਹੀਆਂ। ਲਗਾਤਾਰ ਇਹ ਹਾਦਸੇ ਦਾ ਕਾਰਨ ਬਣਦੇ ਆ। ਜੇ ਕੋਈ ਗੱਡੀ ਅਚਨਚੇਤ ਵੱਜ ਵੀ ਜਾਂਦੀ ਹੈ ਤਾਂ ਉਹਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ। ਬਹੁਤ ਵਾਰ ਇਹੋ ਜਿਹੇ ਹਾਦਸੇ ਵੇਖਣ ਨੂੰ ਮਿਲੇ ਆ ਕਿ ਜੇ ਕੋਈ ਗੱਡੀ ਕਿਸੇ ਰੋਡ ਦੇ ਉੱਤੇ ਚੱਲਦਿਆਂ ਭਟਕ ਜਾਂਦੀ ਆ ਧੁੰਦ ਦੇ ਕਾਰਨ, ਨੀਂਦ ਦੇ ਕਾਰਨ ਜਾਂ ਕਿਸੇ ਤਰ੍ਹਾਂ, ਤਾਂ ਆਹ ਜੋ ਪੁਰਾਣੇ ਰੁੱਖ ਹੈ, ਇਹ ਗੱਡੀ ਦਾ ਬਚਾਅ ਨਹੀਂ ਹੋਣ ਦਿੰਦੇ। ਔਰ ਇਹ ਤਸਵੀਰਾਂ ਤੁਸੀਂ ਕਿਵੇਂ ਵੇਖਦੇ ਹੋ, ਇਸ ਨੂੰ ਸਾਂਝੀਆਂ ਜ਼ਰੂਰ ਕਰੋ ਔਰ ਇਹ ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਅਗਲੇ ਪਿੰਡ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਬਹੁਤ ਸੋਹਣੇ ਪਿੰਡ ਮਨਾਵਾਂ ਪਿੰਡ ਦੀਆਂ ਅਸੀਂ ਫਿਰ ਤੁਹਾਨੂੰ ਤਾਰੀਫਾਂ ਕਰ ਦਈਏ। ਔਰ ਨੀਵਾਂ ਦੌਲਤਪੁਰ ਤੇ ਉੱਚਾ ਦੌਲਤਪੁਰ, ਜਿਵੇਂ ਕਿ ਵੱਡਾ ਦੌਲਤਪੁਰ ਤੇ ਛੋਟਾ ਦੌਲਤਪੁਰ, ਮੋਗੇ ਏਰੀਏ 'ਚ ਪੈਣ ਵਾਲਾ ਜ਼ਿਲ੍ਹੇ ਮੋਗੇ ਦੇ ਪਿੰਡ ਹੈ, ਉਹਨਾਂ ਦੀਆਂ ਗੱਲਾਂ ਕਰਦੇ ਹਾਂ ਅਸੀਂ। ਬਹੁਤ ਸੋਹਣੇ ਪਿੰਡ, ਬਹੁਤ ਸੋਹਣੀਆਂ ਤਸਵੀਰਾਂ ਔਰ ਦਿਲ ਖਿੱਚਵਾਂ ਨਜ਼ਾਰਾ ਜਦੋਂ ਪੰਛੀਆਂ ਦੇ ਬਕਸੇ ਲੱਗੇ ਵੇਖੇ ਆ ਖੰਭਿਆਂ ਦੇ ਉੱਤੇ, ਬਿਜਲੀ ਦੇ ਖੰਭਿਆਂ ਉੱਤੇ ਪੰਛੀਆਂ ਵਾਸਤੇ ਬਕਸੇ ਲੱਗੇ। ਇਹ ਤਸਵੀਰਾਂ ਵੇਖ ਕੇ ਮਨ ਬੜਾ ਖੁਸ਼ ਹੋਇਆ। ਫਿਰ ਸੋਚਿਆ ਕਿ ਇਹ ਤਸਵੀਰਾਂ ਸਾਂਝੀਆਂ ਕਰੀਏ ਕਿ ਪੰਛੀਆਂ ਵਾਸਤੇ ਜ਼ਰੂਰ ਰੁੱਖ ਵੀ ਲਗਾਓ, ਬਕਸੇ ਵੀ ਲਗਾਓ, ਤਾਂ ਜੋ ਪੰਛੀ ਆਪਣਾ ਗੁਜ਼ਾਰਾ ਕਰ ਸਕਣ। ਇਹ ਵੀਡੀਓ ਲੰਬੀ ਹੋ ਸਕਦੀ ਹੈ ਔਰ ਤੁਸੀਂ ਵਿਚਾਰੋਗੇ ਕਿ ਵਾਕਈ ਇਹ ਵੀਡੀਓ ਸੋਹਣੀ ਸੀ, ਖੂਬਸੂਰਤ ਵੀਡੀਓ ਸੀ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।